ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਚੈਨਲ ਦੇ ਵਿੱਚ। ਤੇ ਇਸ ਵਕਤ ਅਸੀਂ ਅਮੂਪੁਰ ਪਿੰਡ ਦੇ ਵਿੱਚ ਖੜੇ ਹਾਂ। ਜ਼ਿਲ੍ਹਾ ਕਰਨਾਲ ਦਾ ਇਹ ਪਿੰਡ ਹੈ, ਜਿੱਥੇ ਗੁਰਸਿੱਖ ਪਰਿਵਾਰਾਂ ਦੇ ਉੱਤੇ ਕੁਝ ਸਿਆਸਤ ਦੇ ਨਸ਼ੇ ਦੇ ਵਿੱਚ ਚੂਰ ਹੋਏ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਉਹਨਾਂ ਦੇ ਜਿਹੜੇ ਮਕਾਨ ਹੈ, ਉਹ ਢਹਿ ਢੇਰੀ ਕੀਤੇ ਗਏ ਹੈ। ਸੋ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਥੋੜਾ ਨੇੜੇ ਹੋ ਕੇ ਜ਼ੂਮ ਕਰਕੇ ਦਿਖਾਉਣ ਕਿਸ ਤਰ੍ਹਾਂ ਗੁਰਸਿੱਖ ਪਰਿਵਾਰਾਂ ਦੇ ਉੱਪਰ ਅਤਿਆਚਾਰ ਕੀਤਾ ਗਿਆ ਹੈ। ਸੋ ਉਹਨਾਂ ਦੇ ਮਕਾਨ ਹੈ ਜਿਹੜੇ, ਉਹ ਢਹਿ ਢੇਰੀ ਕਰ ਦਿੱਤੇ ਗਏ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿ ਇੱਥੋਂ ਤੱਕ ਜਿਹੜਾ ਉਹਨਾਂ ਦਾ ਸਮਾਨ ਸੀ ਮਕਾਨਾਂ ਦੇ ਵਿੱਚ, ਉਹ ਵੀ ਨਹੀਂ ਕੱਢਣ ਦਿੱਤਾ ਗਿਆ। ਕੁਝ ਸਮਾਨ ਮਲਬੇ ਦੇ ਥੱਲੇ ਨੱਪਿਆ ਗਿਆ ਹੈ ਤੇ ਕੁਝ ਸਮਾਨ ਜਿਹੜਾ ਪ੍ਰਸ਼ਾਸਨ ਆਪਣੀਆਂ ਗੱਡੀਆਂ ਦੇ ਵਿੱਚ ਭਰ ਕੇ ਲੈ ਗਿਆ। ਸੋ ਬਹੁਤ ਹੀ ਖਸਤਾ ਹਾਲਤ ਇਹਨਾਂ ਪਰਿਵਾਰਾਂ ਦੀ ਹੈ। ਸੋ ਜਦੋਂ ਹੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਤਾਂ ਪਤਾ ਲੱਗਦਾ, ਤਾਂ ਉਸ ਤੋਂ ਬਾਅਦ SGPC Amritsar, Shiromani Gurdwara ਪ੍ਰਬੰਧਕ ਕਮੇਟੀ, ਉਹਨਾਂ ਦੇ ਵੱਲੋਂ ਇਹਨਾਂ ਪਰਿਵਾਰਾਂ ਦੀ ਜਿਹੜੀ ਮਦਦ ਕੀਤੀ ਗਈ ਹੈ। ਤਾਂ ਉਸ ਤੋਂ ਬਾਅਦ ਹਰਿਆਣੇ ਦੇ ਵੀ ਗੁਰਸਿੱਖ ਪਰਿਵਾਰ, ਸਿੱਖ ਜਥੇਬੰਦੀਆਂ, ਸਮਾਜ ਸੇਵੀ ਲੋਕ ਜਿਹੜੇ ਉਹ ਅੱਗੇ ਆ ਰਹੇ ਨੇ। ਸੋ ਅਸੀਂ ਵੀ ਵੀਡੀਓ ਦੇ ਵਿੱਚ ਅਪੀਲ ਕਰਾਂਗੇ ਕਿ ਇਹ ਗੁਰਸਿੱਖ ਪਰਿਵਾਰਾਂ ਦੀ ਮਦਦ ਦੇ ਲਈ ਜਿੰਨੀ ਵੀ ਸਹਾਇਤਾ ਹੋ ਸਕਦੀ ਹੈ ਉਹ ਕੀਤੀ ਜਾਵੇ, ਲੋਕ ਅੱਗੇ ਆਉਣ ਤੇ ਇਹਨਾਂ ਪਰਿਵਾਰਾਂ ਦਾ ਸਾਥ ਦਿੱਤਾ ਜਾਵੇ, ਕਿਉਂਕਿ ਕੁਝ ਸਿਆਸਤ ਦੇ ਨਸ਼ੇ ਦੇ ਵਿੱਚ ਚੂਰ ਹੋਏ ਲੋਕਾਂ ਦੇ ਵੱਲੋਂ ਇਹ ਜਿਹੜੀ ਘਿਨਾਉਣੀ ਹਰਕਤ ਕੀਤੀ ਗਈ ਹੈ। ਤਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਜੋ ਮਕਾਨ ਇਹਨਾਂ ਨੇ ਬੜੀ ਸ਼ਿੱਦਤ ਦੇ ਨਾਲ ਬਣਾਏ ਸੀ, ਆਪਦੀ ਜਿਹੜੀ ਪੂੰਜੀ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਜੋੜ ਜੋੜ ਕੇ, ਤਿਣਕਾ ਤਿਣਕਾ ਜੋੜ ਕੇ ਜਿਹੜੇ ਮਕਾਨ ਤਿਆਰ ਕੀਤੇ ਗਏ ਸੀ, ਆਪਣੇ ਬੱਚਿਆਂ ਵਾਸਤੇ ਰੈਣ ਬਸੇਰੇ ਬਣਾਏ ਸੀ ਉਹਨਾਂ ਨੂੰ। ਜੀ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਪੂ ਜੀ?
ਮੇਰਾ ਨਾਮ ਰਘਬੀਰ ਸਿੰਘ ਹੈ ਜੀ।
ਕੀ ਹੋਇਆ ਮਾਮਲਾ, ਕੀ ਇਹ ਨੌਬਤ ਆਈ ਕਿ ਜਿਹੜੇ ਮਕਾਨ ਆ ਉਹ ਵੀ ਢਹਿ ਢੇਰੀ ਕਰ ਦਿੱਤੇ ਗਏ?
ਮਾਮਲਾ ਤੇ ਇਸ ਤਰ੍ਹਾਂ ਹੈ ਜੀ, ਜਿਹੜਾ ਸਰਪੰਚ ਹੈ ਨਾ, ਵੋਟਾਂ ਦੀ ਸਾਡੇ ਨਾਲ ਰੰਜਿਸ਼ ਰੱਖਦਾ ਹੈ।
ਜੀ।
ਦੋ ਭਰਾਵਾਂ ਨੇ ਅਜੇ ਵੀ ਵੋਟ ਉਹਨੂੰ ਦਿੱਤੇ ਹਨ, ਹੈਂ।
ਜੀ।
ਹਾਂ, ਜੇ ਦੋਵਾਂ ਨੇ ਹਾਂ ਦਿੱਤੇ ਨਹੀਂ ਹੈ।
ਜੀ।
ਉਹਨਾਂ ਵੋਟਾਂ ਦੀ ਰੰਜਿਸ਼ ਕਰਕੇ ਤੇ ਸਾਡਾ ਇਹਨੇ ਇਹ ਨੁਕਸਾਨ ਕੀਤਾ ਕਿਉਂ ਹੈ।
ਕਿੰਨੇ ਟਾਈਮ ਤੋਂ ਬਾਪੂ ਜੀ ਰਹਿ ਰਹੇ ਹੋ?
ਅਸੀਂ ਇੱਥੇ ਜੀ 75 ਸਾਲ ਹੋ ਗਏ ਨੇ, ਜੋ ਪਾਕਿਸਤਾਨ ਤੋਂ ਆਏ ਨਾ ਉੱਜੜ ਕੇ ਉੱਥੋਂ, ਤੇ ਜਦੋਂ ਦਾ ਇੱਥੇ ਹੀ ਬਜ਼ੁਰਗ ਆ ਕੇ ਵਸੇ, ਇੱਥੇ ਹੀ ਅਸੀਂ ਜੰਮੇ ਪਲੇ ਗਏ ਹਾਂ।
ਠੀਕ ਹੈ, 75 ਸਾਲਾਂ ਤੋਂ ਇੱਥੇ ਰਹੇ ਸੀ?
ਹਾਂਜੀ, 75 ਸਾਲ।
ਕਦੇ ਤੁਹਾਨੂੰ ਨੋਟਿਸ ਆਇਆ ਸੀ?
ਨਹੀਂ ਜੀ, ਨਹੀਂ, ਕੋਈ ਨੋਟਿਸ ਨਹੀਂ, ਕੋਈ ਕੁਝ ਨਹੀਂ ਜੀ। ਹਾਂਜੀ।
ਸਿੱਧਮ ਹਮਲਾ ਕੀਤਾ ਤੇ ਵੀ ਮਕਾਨ ਢਹਿ ਢੇਰੀ?
ਹਾਂਜੀ, ਹਾਂਜੀ, ਹਾਂਜੀ। ਇਸ ਤਰ੍ਹਾਂ ਦੇ ਵੇਖੋ ਕੋਈ ਵੀ ਨਹੀਂ ਕਰਦਾ ਜੀ।
ਕਿੰਨਾ ਨੁਕਸਾਨ ਹੋਇਆ ਬਾਪੂ ਜੀ, ਸਮਾਨ ਕਿੰਨਾ ਕੁ ਜਿਹੜਾ?
ਸਮਾਨ ਤੇ ਘਰਾਂ 'ਚ ਤੁਹਾਨੂੰ ਪਤਾ ਹੀ ਹੈ ਕਿ ਨਹੀਂ ਕਿ ਹੈਂ, ਕੋਈ ਘਾਟਾ ਨਹੀਂ ਕਿਸੇ ਗੱਲ ਦਾ, ਕਈ ਟਰਾਲੀਆਂ ਭਰ ਕੇ ਲੈ ਗਿਆ ਸਮਾਨ ਦੀਆਂ।
ਅੱਛਾ, ਨਾਲ ਵੀ ਲੈ ਗਏ ਸਮਾਨ?
ਹਾਂਜੀ, ਸਾਰਾ ਸਮਾਨ ਨਾਲ ਲੈ ਗਿਆ ਜੀ।
ਜੀ।
ਹਾਂਜੀ। ਤੋ ਮੇਰੀ ਤੇ ਇਹ ਆ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਨਾਇਬ ਸਿੰਘ ਸੈਣੀ ਜੀ ਨੂੰ, ਉਹ ਇੱਥੇ ਆਣ ਕੇ ਤੇ ਸਾਡਾ ਇਹ ਹਾਲ ਜਾਣਨ ਤੇ ਆ ਕੇ ਖੁਦ ਆਉਣ ਇੱਥੇ ਕਿਉਂ ਹੈ। ਤੇ ਮੇਰੀ ਮੁੱਖ ਮੰਤਰੀ ਨੂੰ ਇਹ ਬੜੀ ਅਪੀਲ ਹੈ ਕਿ ਉਹ ਨਹੀਂ ਇੱਥੇ ਆਣ ਤੇ ਸਾਡਾ ਦਰਦ ਸੁਣਨ, ਦੁੱਖ ਸੁਣਨ ਤੇ ਆਣ ਇੱਥੇ।
ਗੁਰਸਿੱਖ ਪਰਿਵਾਰ ਹੈ। ਸੋ ਬਾਪੂ ਜੀ ਦਾ ਕਹਿਣਾ ਕਿ ਪਿਛਲੇ 75 ਸਾਲਾਂ ਤੋਂ ਉਹ ਇੱਥੇ ਰਹਿ ਰਹੇ ਨੇ। ਸੋ ਮਾਤਾ ਜੀ ਵੀ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਕਿ ਅਤਿਆਚਾਰ, ਜੇ ਆਪਾਂ ਘਰ ਦੀ ਗੱਲ ਕਰੀਏ ਤਾਂ ਕਿਣਕਾ ਕਿਣਕਾ ਜੋੜ ਕੇ
ਸਾਨੂੰ ਕੋਈ ਦੱਸਿਆ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਗੱਡੀਆਂ ਲੈ ਕੇ ਆ ਗਏ ਨੇ, ਰੋਟੀਆਂ ਬਣਾਉਂਦੀਆਂ ਪਈਆਂ ਵਹੁਟੀਆਂ, ਗੱਡੀਆਂ 'ਚ ਪਾ ਕੇ ਸਭ ਨੂੰ ਲੈ ਗਏ ਨੇ। ਨਿੱਕੇ ਨਿੱਕੇ ਬੱਚਿਆਂ ਮਾਸੂਮਾਂ ਨੂੰ ਵੀ ਲੈ ਗਏ ਨੇ, ਰੋਂਦਿਆਂ ਬਾਹਾਂ ਖਿੱਚ ਖਿੱਚ ਕੇ ਉੱਤੇ ਚੜ੍ਹਾਏ ਗਏ ਨੇ।
ਫਿਰ ਬੰਦੇ ਜਿਹੜੇ ਸਨ ਉਹ ਥਾਣੇ ਚਲੇ ਗਏ ਨੇ। ਤੁਹਾਡੇ ਵਰਗੇ ਕਿਸੇ ਰਿਪੋਰਟ ਕੀਤੀ ਹੈ ਵੀ ਤੁਸੀਂ ਉੱਥੇ ਜਾਓ। ਥਾਣੇ ਵਾਲਿਆਂ ਨੇ ਸਾਨੂੰ ਕਿਹਾ ਵੀ ਇਹਨਾਂ ਬੰਦਿਆਂ ਨੂੰ ਨੀਂਹ ਸਿੰਘ ਭੇਜੋ ਡੀਸੀ ਕੋਲ, ਉਹਦੇ ਕੋਲ ਟਾਈਮ ਲੈ ਕੇ ਆਉਣ। ਇੱਥੇ ਮਸ਼ੀਨਾਂ ਲੈ ਕੇ ਮੌਕੇ ਦੇ ਉੱਤੇ ਖਲੋ ਗਏ, ਆਪ ਕੋਲ ਖਲੋ ਕੇ ਇੱਥੇ ਤੁੜਵਾਏ ਨੇ ਮਕਾਨ, ਡੰਗਰ ਖੁਲ੍ਹਾਏ ਨੇ ਮੇਰੇ, ਸਾਰੇ ਕੰਮ ਕਰਾਏ ਨੇ। ਮੈਂ ਹੱਥ ਵੀ ਜੋੜੇ ਨੇ।
ਜੀ।
ਮੈਂ ਕਿਹਾ ਨਹੀਂ ਬਈ, ਹੁਣ ਸਾਰਿਆਂ ਲੈ ਗਏ। ਰਾਤ ਦੇ 11 ਵਜੇ ਵਹੁਟੀ ਹੋਰੀਂ ਘਰ ਆਏ ਨੇ, ਉੱਥੋਂ ਹੀ ਕਿਲਕੀ ਛਿੜੀ ਹੈ, ਪਿੰਡ ਤੱਕ ਆਵਾਜ਼ ਗਿਆ।
ਅੱਛਾ, ਬੱਚਿਆਂ ਨੂੰ ਵੀ ਨਾਲ ਲੈ ਗਏ?
ਹਾਂਜੀ, ਨਿੱਕੇ ਨਿੱਕਿਆਂ ਨੂੰ ਵੀ। ਇੱਥੇ ਫਿਰਦੇ ਪਏ ਨੇ, ਏਡੇ ਏਡੇ ਆ ਜੇ। ਇਹ ਮੇਰਾ ਪੁੱਤਰ ਹੈ, ਉਹ ਮੇਰੇ ਜੇਠ ਦਾ ਪੁੱਤਰ ਹੈ, ਏਡੇ ਹੀ ਨੇ ਦੋਵੇਂ। ਇਹਨਾਂ ਨੂੰ ਵੀ ਲੈ ਗਿਆ, ਬੱਚਿਆਂ ਨੂੰ ਵੀ ਲੈ ਗਿਆ। ਬੱਚਿਆਂ ਨੇ ਕਿਹਾ ਮੱਝਾਂ ਨਾ ਮੇਰੀਆਂ ਖੋਲ੍ਹੋ, ਵੀ ਅਸੀਂ ਆਪੇ ਖੋਲ੍ਹ ਲਾਂਗੇ। ਸਰਪੰਚ ਨੇ ਕੋਲ ਹੋ ਕੇ ਆਪਣੇ 10 ਬੰਦੇ 20 ਬੁਲਾ ਕੇ ਮੱਝਾਂ ਖੋਲ੍ਹਣ ਲੱਗੇ ਸਨ। ਉਹ ਮੁੰਡੇ ਨੇ ਆਖਿਆ ਮੱਝਾਂ ਨਹੀਂ ਮੈਂ ਖੋਲ੍ਹਣ ਦਿਆਂਗਾ। ਇਹਨੇ ਇਸ ਤਰ੍ਹਾਂ ਹੱਥ ਲਾਇਆ, ਇਹਦੀ ਟੋਪੀ ਡਿੱਗ ਗਈ ਥਾਣੇਦਾਰ ਪੁਲਿਸ ਵਾਲਿਆਂ ਦੀ। 100 ਬੰਦਾ ਹੋਏਗਾ ਘੱਟ ਤੋਂ ਘੱਟ, ਮੈਂ ਇਕੱਲੀ ਸਾਜੇ ਬਜ਼ੁਰਗ ਹੈਗੀ ਹਾਂ, ਸਾਡੀ ਸੇਵਾ ਹੋਣੀ ਚਾਹੀਦੀ ਹੈ। ਔਰ ਸਾਡਾ ਸਿਰ ਕੱਜ ਦਿਓ, ਸਾਨੂੰ ਕਿਸੇ ਚੀਜ਼ ਦੀ ਨਹੀਂ ਲੋੜ ਹੈਗੀ, ਅਸੀਂ ਗਰੀਬ ਹੈਗੇ।
ਸੋ ਜੇ ਗੱਲ ਕਰੀਏ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵਾਲੇ ਆਏ ਨੇ, ਉਹਨਾਂ ਨੇ ਤੁਹਾਨੂੰ ਟੈਂਟ ਵੀ ਬਣਾ ਕੇ
ਹਾਂਜੀ, ਹਾਂਜੀ, ਉਹਨਾਂ ਸਾਡੀ ਬਹੁਤ ਸੇਵਾ ਕੀਤੀ ਹੈ, ਬਹੁਤ ਧੰਨਵਾਦ ਹੈ ਉਹਨਾਂ ਦਾ। ਉਹਨਾਂ ਨੇ ਸਾਨੂੰ ਇੱਥੇ ਖਿਲਾਰ ਲਿਆ, ਪਤਾ ਨਹੀਂ ਸਾਡਾ ਕੀ ਹਾਲ ਸੀ। ਮੈਂ ਇਕੱਲੀ ਸਾਂ, ਇਹਨਾਂ ਰੌਲਾ ਪਾਇਆ, ਮੈਂ ਉੱਥੇ ਲੁਕ ਗਈ ਹਾਂ, ਮੈਂ ਆਈ ਹਾਂ। ਚਾਰ ਜਨਾਨੀਆਂ ਮੈਨੂੰ ਆਖਿਆ ਵੀ ਤੂੰ ਵੀ ਚੱਲ ਮਾਤਾ, ਜਿੱਥੇ ਤੁਹਾਡਾ ਪਰਿਵਾਰ। ਮੈਂ ਕਿਹਾ ਮੈਂ ਨਹੀਂ ਜਾਊਂਗੀ, ਮੇਰੇ ਘਰ ਮੈਂ ਨਹੀਂ ਗਈ, ਉਹ ਗਈਆਂ ਨੇ।
ਤੁਹਾਨੂੰ ਨਹੀਂ ਲੈ ਕੇ ਗਏ ਫਿਰ? ਬਾਬਾ ਜੀ, ਜਿਹੜਾ ਅਤਿਆਚਾਰ ਹੋਇਆ, ਮਕਾਨ ਢਾਏ ਗਿਆ ਨਾ, ਕੀ ਕਹਿਣਾ ਚਾਹੋਗੇ?
ਇਹ ਤੋਂ ਅਸੀਂ ਹੋਰ ਕੀ ਕਹਿਣਾ ਚਾਹੁੰਦੇ ਹਾਂ, ਸਾਡਾ ਤਾਂ ਬਸ ਉਹ ਜਿਵੇਂ ਪਾਕਿਸਤਾਨ ਦਾ ਤੇ ਹਿੰਦੁਸਤਾਨ ਦਾ ਉਦੋਂ ਹੋਇਆ ਸੀ ਨਾ ਬੰਟਵਾਰਾ, ਸਾਡੀ ਤਾਂ ਉਹ ਹਾਲਾਤ ਹੋਈ।
ਠੀਕ ਹੈ।
ਇਹਦੇ ਉੱਤੇ ਅਸੀਂ ਕੀ ਕਹਿ ਸਕਨੇ ਹਾਂ? ਤੁਸੀਂ ਸਾਰਾ ਵੇਖਦੇ ਪਏ ਜੇ, ਉਦੋਂ ਤੇ ਆਪਾਂ ਪਿੱਛਾਂ ਵੇਖਿਆ ਨਹੀਂ ਵੀ ਆਪਣਾ ਪਿੱਛੇ ਕੁਛ ਰਿਹਾ ਹੈ ਜਾਂ ਨਹੀਂ ਰਿਹਾ। ਇਹ ਤਾਂ ਅੱਖਾਂ ਵੇਖ ਲਿਆ ਵੀ ਸਾਡੀ ਕੋਈ ਸ਼ੈ ਨਹੀਂ ਰਹੀ।
ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਨੁਕਸਾਨ ਦਾ ਤਾਂ ਅਸੀਂ ਕੀ ਕਹਿ ਸਕਨੇ ਹਾਂ, ਕੋਈ ਆਹ ਕੋਈ ਲਿਸਟਾਂ ਨਹੀਂ ਸਨ ਬਣਾਈਆਂ, ਸਾਡਾ ਇੰਨਾ ਲੱਗ ਗਿਆ, ਇੰਨਾ ਲੱਗ ਗਿਆ। ਇਹ ਤੁਸੀਂ ਵੇਖ ਲਓ ਵੀ ਇਹ ਕਿੰਨਾ ਕੁ ਲੱਗ ਗਿਆ ਹੋਵੇਗਾ ਸਾਡਾ ਜੁਗਾੜ। ਕੀ ਮਹਿੰਗਾਈ ਹੈ, ਕਿੰਨੀ ਮਹਿੰਗਾਈ ਹੈ, ਤੇ ਇਹਨਾਂ ਦਾ ਵੇਖ ਲਓ ਵੀ ਕਿੰਨਾ ਤੁਸੀਂ ਹਿਸਾਬ ਲਾ ਸਕਦੇ।
ਮਦਦ ਦੇ ਵਿੱਚ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਹਨ, ਉਹ ਆਏ ਨੇ, ਸੋ ਕੀ ਕਹਿਣਾ ਚਾਹੋਗੇ? ਅੰਮ੍ਰਿਤਸਰ ਤੋਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਵੀ ਆਏ ਆ।
ਉਹਨਾਂ ਸਾਰਿਆਂ ਨੇ ਸਤਵਾਨ ਦਿੱਤਾ ਸਾਨੂੰ, ਆਖਣ ਲੱਗੇ ਵੀ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਮਕਾਨ ਵੀ ਖੜ੍ਹੇ ਕਰਾ ਕੇ ਦਿਆਂਗੇ, ਤੁਹਾਨੂੰ ਖਾਣ ਪੀਣ ਦਾ ਵੀ ਜੋ ਵੀ ਸਾਡੇ ਕੋਲ ਪੁੱਜਾ ਰਾਸ਼ਨ ਅਸੀਂ ਤੁਹਾਨੂੰ ਘੱਲਦੇ ਰਹਾਂਗੇ, ਜਦੋਂ ਵੀ ਯਾਦ ਕਰੋ ਤੁਹਾਡੇ ਹਾਜ਼ਰ ਹੋਵਾਂਗੇ। ਹਾਂ।
ਪੂਰਾ ਤੁਹਾਨੂੰ ਭਰੋਸਾ ਦਵਾਇਆ?
ਹਾਂਜੀ, ਪੂਰਾ ਭਰੋਸਾ ਕਿ ਦਿੰਦੇ ਪਏ ਨੇ।
ਪ੍ਰਸ਼ਾਸਨ ਨੇ ਕੋਈ ਤੁਹਾਡੀ ਗੱਲ ਨਹੀਂ ਸੁਣੀ?
ਨਾ, ਪ੍ਰਸ਼ਾਸਨ ਨਹੀਂ ਸੁਣੀ।
ਅੱਜ ਤੱਕ ਕੋਈ ਨਹੀਂ ਆਇਆ ਵੀ?
ਨਾ, ਨਾ, ਕੋਈ ਨਹੀਂ ਆਇਆ। ਹੁਣ ਸੈਣੀ ਸਾਹਿਬ ਨੇ ਉਹ ਇੱਥੇ ਆਣ ਕੇ ਦੁੱਖ ਵੇਖਣ ਸਾਡਾ ਗਰੀਬਾਂ ਦਾ।
ਠੀਕ ਹੈ।
ਤੇ ਫਿਰ ਉਹਨੂੰ ਪਤਾ ਲੱਗਦਾ ਵੀ ਇਹ ਕਿੱਡੀ ਉਹਨੇ ਮਾੜਾ ਕੀਤਾ, ਇਹਦੇ ਉੱਤੇ ਹੋਰ ਮਾੜਾ ਦੁਨੀਆ ਤੇ ਨਹੀਂ ਹੋ ਸਕਦਾ। ਸੈਣੀ ਸਾਹਿਬ ਆਣ ਕੇ ਮੌਕੇ ਤੇ ਵੇਖਣ ਤੇ ਸਹੀ, ਲੋਕਾਂ ਦੀਆਂ ਗੱਲਾਂ ਤੇ, ਲੋਕਾਂ ਦੀਆਂ ਆਪਣੇ ਫੋਨਾਂ ਤੇ ਗੱਲਾਂ ਕਰਦੇ ਨੇ, ਕਰੇ ਮੌਕੇ ਤੇ ਆਣ ਕੇ ਵੇਖਣ। ਅਸੀਂ ਵੀ ਤੇ ਉਹਨਾਂ ਦੇ ਬੰਦੇ, ਕੋਈ ਅਸੀਂ ਹੋਰ ਕੋਈ ਬਾਹਰੋਂ ਤੇ ਨਹੀਂ ਆਏ। ਸਾਡੀ ਸੁਣਾਈ ਵੇਖਣ ਆਣ ਕੇ ਵੀ ਕੀ ਹਾਲ ਕਰ ਛੱਡਿਆ, ਕਿਉਂ ਕਰ ਛੱਡਿਆ ਇੰਨਾ ਜ਼ੁਲਮ।
ਤੁਹਾਨੂੰ ਮਕਾਨ ਢਾਉਣ ਤੋਂ ਪਹਿਲਾਂ ਕੋਈ ਨੋਟਿਸ ਦਿੱਤਾ?
ਕੋਈ ਸਾਨੂੰ ਨੋਟਿਸ ਨਹੀਂ ਆਇਆ, ਕੋਈ ਸਾਨੂੰ ਇਤਲਾਹ ਨਹੀਂ ਹੋਈ। ਕੋਈ ਬੰਦੇ ਹੱਥ ਹੀ ਘੱਲ ਦਿੰਦਾ ਸੁਨੇਹਾ ਤੇ ਫਿਰ ਵੀ ਅਸੀਂ ਆਪਦਾ ਪ੍ਰਬੰਧ ਕਰਦੇ। ਸਾਡੇ ਨਾਲ ਤਾਂ ਬਿਲਕੁਲ ਸਰਾਸਰ ਧੱਕਾ ਹੋਇਆ। ਗੌਰਮਿੰਟ ਤੇ ਸਰਪੰਚ ਨੇ ਜੋ ਕਰਾਇਆ ਹੈ ਤੇ ਗੌਰਮਿੰਟ ਵੀ ਸਾਡੇ ਨਾਲ ਓਨੀਆਂ ਹੀ ਮਤਲਬ ਦੋਸ਼ੀ ਹੈ ਜਿੰਨਾ ਸਰਪੰਚ ਤੋਂ ਵੀ ਵੱਧ ਹੈ। ਕਿਉਂ ਸਾਡੀ ਸੁਣਾਈ ਨਹੀਂ ਕੀਤੀ? ਬੱਚੇ ਸਾਡੇ ਮਰੋੜ ਮਰੋੜ ਕੇ ਬਾਹਾਂ ਤੋਂ ਉਹਨਾਂ ਨੂੰ ਬੱਸਾਂ ਸੱਟਿਆ ਗਿਆ। ਕੀ ਗੱਲ, ਉਹ ਇੱਥੋਂ ਦੇ ਵਾਸੀ ਨਹੀਂ ਸਨ? ਉਹਨਾਂ ਦਾ ਕੋਈ ਮਾਂ ਪਿਓ ਨਹੀਂ ਸੀ? ਉਹਨਾਂ ਦਾ ਕੋਈ ਉੱਤੇ ਸਰਕਾਰ 'ਚ ਨਹੀਂ ਸੀ ਉਹਨਾਂ ਦੀ ਸੁਣਨ ਵਾਲਾ? ਕਿਉਂ ਸਾਡੇ ਨਾਲ ਅੱਤਿਆਚਾਰ ਹੈ? ਕੋਈ ਸਾਡੇ ਕੋਈ ਵੀ ਮਾੜੀ ਗੱਲ ਇੱਥੇ ਗੁਆਂਢਾਂ ਵਿੱਚ ਸੁਣੇ, ਜਿਹੜੇ ਆਂਦੇ ਨੇ ਬਦਮਾਸ਼ ਨੇ, ਇੰਜ ਨੇ, ਜਾ ਕੇ ਥਾਣੇ 'ਚ ਪਤਾ ਕਰਨ ਜੇ ਸਾਡਾ 751 ਦਾ ਵੀ ਚਲਾਨ ਕੋਈ ਲੱਭ ਲੈ। ਸੈਣੀ ਸਾਹਿਬ ਸੁਣਦਾ ਹੋਵੇ, ਇਹਨਾਂ ਮੁਲਾਜ਼ਮਾਂ ਨੂੰ ਪੁੱਛੇ ਕਿਉਂ ਇਹਨਾਂ ਦੀ ਹੱਤਿਆ ਕੀਤੀ ਗਈ ਹੈ।
ਸੋ ਇਹ ਉਹ ਪਰਿਵਾਰ, ਗੁਰਸਿੱਖ ਪਰਿਵਾਰ ਨੇ ਜਿਨ੍ਹਾਂ ਦੇ ਉੱਪਰ ਜ਼ਬਰ ਹੋਇਆ, ਜ਼ੁਲਮ ਹੋਇਆ। ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਜਿਹੜੇ ਮਕਾਨ ਹੈ ਉਹ ਢਹਿ ਢੇਰੀ ਕਰ ਦਿੱਤੇ ਗਏ ਨੇ, ਸਮਾਨ ਵਿੱਚੇ ਦੱਬ ਦਿੱਤਾ ਗਿਆ। ਕੁਝ ਸਮਾਨ ਇਹਨਾਂ ਦਾ ਕਹਿਣਾ ਕਿ ਟਰਾਲੀਆਂ ਦੇ ਵਿੱਚ ਨਾਲ ਲੈ ਕੇ ਗਏ ਨੇ। ਸੋ ਅੱਜ ਸਿੱਖ ਜਥੇਬੰਦੀਆਂ, ਸੋ ਕਹਿੰਦੇ ਨੇ ਆਪਣਿਆਂ ਦੇ ਲਈ ਆਪਣੇ ਹੀ ਖੜੇ ਹੁੰਦੇ ਨੇ ਜਦੋਂ ਕੋਈ ਉਹਨਾਂ ਦੇ ਉੱਪਰ ਜ਼ੁਲਮ ਹੁੰਦਾ ਹੈ। ਤਾਂ ਗੁਰਸਿੱਖ ਪਰਿਵਾਰਾਂ ਦੇ ਉੱਤੇ ਜ਼ੁਲਮ ਹੋਇਆ ਹੈ। ਗੁਰਸਿੱਖ ਪਰਿਵਾਰ ਅੱਜ ਇਹਨਾਂ ਦੇ ਨਾਲ ਖੜੇ ਨੇ। ਸੋ ਅੱਜ ਸੰਤ ਬਾਬਾ ਪ੍ਰੀਤਮ ਸਿੰਘ ਜੀ ਮਲੜੀ ਵਾਲੇ, ਜ਼ਿਲ੍ਹਾ ਸਿਰਸਾ ਹਰਿਆਣਾ, ਉਹ ਵੀ ਇੱਥੇ ਆਏ ਤੇ ਪਰਿਵਾਰਾਂ ਨੂੰ ਜਿਹੜਾ ਤਿਲ ਫੁੱਲ ਬਣਦਾ ਹੈ, ਉਹ ਸਹਾਇਤਾ ਦੇ ਕੇ ਗਏ ਨੇ। ਸੋ ਅਸੀਂ ਆਪਦੇ ਚੈਨਲ ਦੇ ਰਾਹੀਂ ਅਪੀਲ ਕਰਾਂਗੇ ਉਹਨਾਂ ਲੋਕਾਂ ਨੂੰ ਜੋ ਸਮਾਜ ਸੇਵੀ ਨੇ, ਅੱਗੇ ਆਉਣ, ਇਹਨਾਂ ਪਰਿਵਾਰਾਂ ਦਾ ਸਾਥ ਦੇਣ। ਇਹ ਗੁਰਸਿੱਖ ਪਰਿਵਾਰ ਜਿਨ੍ਹਾਂ ਦੇ ਨਾਲ ਸ਼ਰੇਆਮ ਧੱਕਾ ਹੋ ਰਿਹਾ ਹੈ। ਸੋ ਇਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਹਰਿਆਣਾ ਦੇ ਸੀਐਮ ਨੂੰ, ਨਾਇਬ ਸਿੰਘ ਸੈਣੀ ਨੂੰ, ਕਿ ਸਾਡਾ ਕਸੂਰ ਦੱਸਣ, ਕੀ ਕਸੂਰ, ਕਿਸ ਤਰ੍ਹਾਂ ਸਾਡੇ ਜਿਹੜੇ ਮਕਾਨ ਢਹਿ ਢੇਰੀ ਹੋਏ ਆ, ਨਿੱਕੇ ਨਿੱਕੇ ਬੱਚਿਆਂ ਨੂੰ ਜਬਰਨ ਬੱਸਾਂ ਦੇ ਵਿੱਚ ਸਿੱਟ ਕੇ, ਸਾਡੀਆਂ ਜਿਹੜੀਆਂ ਧੀਆਂ ਭੈਣਾਂ ਉਹਨਾਂ ਨੂੰ ਸਿੱਟ ਕੇ ਲਿਜਾਇਆ ਗਿਆ। ਵੀ ਇੱਕ ਵਾਰ ਇਹ ਪਰਿਵਾਰ ਕਹਿ ਰਿਹਾ ਵੀ ਸਾਡੇ ਨਾਲ ਗੱਲਬਾਤ ਹੋਵੇ, ਸਾਡਾ ਜਿਹੜਾ ਕਸੂਰ ਹੈ ਉਹ ਦੱਸਿਆ ਜਾਵੇ, ਤਾਂ ਅਸੀਂ ਮੰਨ ਸਕਦੇ ਹਾਂ ਕਿ ਇਹ ਸਾਡਾ ਕਸੂਰ ਸੀ, ਤਾਂ ਸਾਡੇ ਨਾਲ ਇਹ ਸਿੱਧੀ ਭਾਸ਼ਾ ਦੇ ਵਿੱਚ ਕਹੀਏ ਤਾਂ ਜੱਗੋ ਤੇਰ੍ਹਵੀਂ ਹੋਈ ਹੈ। ਸੋ ਅੱਜ ਹੋਰ ਵੀ ਸਿੱਖ ਜਥੇਬੰਦੀਆਂ, ਜਿੰਨੇ ਵੀ ਧਾਰਮਿਕ ਜਥੇਬੰਦੀਆਂ, ਸਭ ਨੂੰ ਅਸੀਂ ਅਪੀਲ ਕਰਾਂਗੇ ਕਿ ਇਹ ਗੁਰਸਿੱਖ ਪਰਿਵਾਰਾਂ ਦੇ ਨਾਲ ਆ ਕੇ ਖੜਨ, ਇਹਨਾਂ ਦਾ ਸਾਥ ਦੇਣ। ਸੋ ਇਹੀ ਅਪੀਲ ਅਸੀਂ ਕਰ ਰਹੇ ਹਾਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕੀਤਾ ਜਾਵੇ ਤਾਂ ਕਿ ਇਹ ਜਿਹੜੇ ਦੁਖੀ ਪਰਿਵਾਰ ਹੈ, ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਮਦਦ ਹੈ ਉਹ ਹੋ ਸਕੇ। ਬਹੁਤ ਬਹੁਤ ਧੰਨਵਾਦ।